ਅੰਮ੍ਰਿਤਸਰ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਨੇ? ਕਿਉਂਕਿ ਜਦੋਂ ਦੀ ਭਾਰਤ ਨੇ ਪਾਕਿਸਤਾਨ ਤੇ ਏਅਰ ਸਟ੍ਰਾਈਕ ਕੀਤੀ ਹੈ, ਉਸ ਤੋਂ ਬਾਅਦ ਦੇ ਹਾਲਾਤ, ਇਸ ਜਗ੍ਹਾ ਤੇ ਰਾਤ ਗਿਆਰਾਂ ਵਜੇ ਤੱਕ ਰਾਸ਼ਨ ਨਹੀਂ ਮੁੱਕਦਾ, ਪਰ ਅੱਜ ਦਾ ਦਿਨ ਐਸਾ ਹੈ ਜਿੱਥੇ ਚਾਰ ਵਜੇ ਸ਼ਹਿਰ ਬੰਦ ਹੋਣ ਜਾ ਰਿਹਾ, ਸਾਇਰਨ ਵੱਜਣਗੇ, ਕਿਉਂਕਿ ਭਾਰਤ ਨੇ ਜਿਵੇਂ ਪਾਕਿਸਤਾਨ ਤੇ ਅਟੈਕ ਕੀਤਾ, ਹੁਣ ਡਰ ਹੈ ਭਾਰਤ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਖਾਸ ਕਰ ਜੇਕਰ ਗੱਲ ਕਰੀਏ।
ਵੇਖੋ ਜੀ, ਆਪਾਂ ਤੇ ਗੁਰੂ ਰਾਮਦਾਸ ਜੀ ਨੂੰ ਮੰਨਦੇ ਹਾਂ, ਗੁਰੂ ਰਾਮਦਾਸ ਜੀ ਦੀ ਧਰਤੀ ਆ। ਉਹ ਵੀ ਜਿਹੜੇ ਵੀਰ, ਉਹ ਵੀ ਆਪਣੇ ਹੀ ਸੀ, ਤੇ ਜਿਹੜੇ ਆਪਾਂ ਭੈਣ ਭਰਾ ਸਾਰੇ ਇੱਕ ਹੀ ਆ, ਗੁਰੂ ਮਹਾਰਾਜ ਦੇ ਭੇਜੇ ਹੋਏ ਸਭ ਜੀਵ ਇੱਕ ਹੀ ਆ। ਤੇ ਇਸੇ ਕਰਕੇ ਕਿਸੇ ਦਾ ਵੀ ਕੁਛ ਨਾ ਬੁਰਾ ਮਾੜਾ ਨਾ ਸੋਚੋ, ਰੱਬ ਦਾ ਨਾਂ ਲਓ, ਜਿੰਨਾ ਲਿਆ ਜਾਂਦਾ ਉਹਦੇ 'ਚ ਹੀ ਆਪਣਾ ਫਾਇਦਾ ਜੀ।
ਸ਼ਹਿਰ ਦੇ ਵਿੱਚ ਕੀ ਕੀ ਫਰਕ ਦੇਖਣ ਨੂੰ ਮਿਲ ਰਿਹਾ? ਕਹਿੰਦੇ ਰਾਸ਼ਨ ਵੀ ਮਹਿੰਗਾ ਹੋ ਗਿਆ ਹੈ, ਲੋਕਾਂ ਨੂੰ ਡਰ ਵੀ ਹੈ ਕਿਸੇ ਚੀਜ਼ ਦਾ ਕਿ ਭਾਰਤ ਜਵਾਬੀ ਕਾਰਵਾਈ ਨਾ ਦੇ ਦੇ।
ਦੇਖੋ, ਰਾਸ਼ਨ ਤਾਂ ਮਹਿੰਗੇ ਦਾ ਤਾਂ ਪਤਾ ਨਹੀਂ, ਪਰ ਕਾਰਵਾਈ ਤਾਂ ਹੋਣੀ ਚਾਹੀਦੀ, ਇੰਡੀਆ ਵੱਲੋਂ ਤਾਂ ਹੋਣੀ ਚਾਹੀਦੀ ਸੀ। ਉਹ ਬਹੁਤ ਅੱਛਾ ਹੋਇਆ, ਬਲਕਿ ਇੰਡੀਆ ਨੂੰ ਹੁਣ ਠੋਕਣਾ ਚਾਹੀਦਾ, ਪਾਕਿਸਤਾਨ ਠੋਕ ਦੇਣਾ ਚਾਹੀਦਾ।
ਲੱਗਦਾ ਕਿਤੇ ਨਾ ਕਿਤੇ ਪਾਕਿਸਤਾਨ ਕੋਈ ਜਵਾਬੀ ਕਾਰਵਾਈ ਦੇਗਾ ਜਾਂ ਨਹੀਂ ਦੇਗਾ ਜੀ?
ਮੇਰੇ ਖਿਆਲ ਤਾਂ ਡਰ ਕੇ ਬੈਠ ਗਿਆ ਹੋਇਆ, ਬੈਠ ਗਿਆ ਡਰ ਕੇ ਉਹ।
ਨਹੀਂ, ਪਾਕਿਸਤਾਨ ਦਾ ਜਵਾਬ ਦੇ ਹੀ ਸਕਦਾ ਜੀ। ਤੁਹਾਨੂੰ ਪਤਾ ਉਹ ਜਦ ਪਹਿਲਾਂ ਸਾਰੇ ਲੋਕੀ ਸ਼ਾਂਤ ਸੀ ਤਾਂ ਵੀ ਉਹ ਜਵਾਬ ਦਿੰਦਾ ਸੀ ਅੱਤਵਾਦੀ ਥਰੂ। ਹੁਣ ਤਾਂ ਵੈਸੇ ਵੀ ਜੰਗ ਹੀ ਲੱਗਦੀ ਉਹਨਾਂ ਹਿੰਦੁਸਤਾਨ ਨਾਲ, ਪਰ ਜੋ ਵੀ ਆ ਭਾਰਤ ਨੇ ਵਧੀਆ ਕਰਾਰਾ ਜਵਾਬ ਦਿੱਤਾ ਰਾਤ ਦਾ।
ਉੱਨੀ ਸੌ ਇਕਹੱਤਰ ਦੇ ਵਿੱਚ ਆਖਰੀ ਸਾਇਰਨ ਵੱਜੇ ਸੀਗੇ ਜੋ ਹੁਣ ਸ਼ਹਿਰਾਂ ਦੇ ਵਿੱਚ ਵੱਜਣ।
ਕੁਛ ਨਹੀਂ ਹੋਣਾ ਜੀ, ਹੁਣ ਉਹ ਗੱਲਾਂ ਨਹੀਂ ਹੈ, ਬਹੁਤ ਬਦਲ ਗਿਆ, ਦੁਨੀਆ ਬਹੁਤ ਬਦਲ ਗਈ ਹੈ, ਇੰਨਾ ਨਹੀਂ ਹੁੰਦਾ ਹੈ। ਜੇ ਥੋੜਾ ਬਹੁਤ ਉਹਨਾਂ ਨੇ ਗਲਤੀ ਕੀਤੀ ਹੈ ਤਾਂ ਉਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਉਹਨਾਂ ਦੀ ਗਲਤੀ ਵੀ ਹੈ, ਪਾਕਿਸਤਾਨ ਦੀ ਗਲਤੀ ਹੈ ਇਹ।
ਤੇ ਹੈਗਾ ਹੀ ਵੀਰ ਜੀ, ਡਰ ਤੇ ਬਹੁਤ ਆ ਵੀ ਪਤਾ ਨਹੀਂ ਕੀ ਹੋਏਗਾ। ਅਸੀਂ ਤੇ ਪਹਿਲੀ ਵਾਰੀ ਵੇਖਣ ਆਏ ਸਾਰਾ ਕੁਝ। ਹਾਂਜੀ, ਅਸੀਂ ਤਾਂ ਕੁਛ ਨਹੀਂ ਪਤਾ ਪਹਿਲੇ ਬਾਰੇ। ਅਸੀਂ ਤਾਂ ਸਾਰਾ ਕੁਝ ਪਹਿਲੀ ਵਾਰੀ ਦੇਖਣਾ ਤੇ ਵੇਖੋ ਲੈ ਕੇ ਚੱਲੇ, ਕੁਛ ਮਿਲਿਆ ਅੰਦਰ, ਕੁਛ ਨਹੀਂ ਹੈਗਾ। ਥੋੜਾ ਬਹੁਤਾ ਸਮਾਨ ਮਿਲਿਆ।
ਅੰਦਰ ਰਾਸ਼ਨ ਖਤਮ ਹੋ
ਖਤਮ ਹੋ ਚੁੱਕਿਆ ਸਾਰਾ ਕੁਛ।
ਅੰਮ੍ਰਿਤਸਰ ਦੇ ਵਿੱਚ ਹਾਲਾਤ ਕਿਸ ਤਰੀਕੇ ਦੇ ਨੇ? ਕਿਉਂਕਿ ਜਦੋਂ ਦੀ ਭਾਰਤ ਨੇ ਪਾਕਿਸਤਾਨ ਤੇ ਏਅਰ ਸਟ੍ਰਾਈਕ ਕੀਤੀ ਹੈ, ਉਸ ਤੋਂ ਬਾਅਦ ਦੇ ਹਾਲਾਤ ਸ਼ਹਿਰ ਦੇ ਵਿੱਚ ਡਰੇ ਵੀ ਨੇ। ਕੁਝ ਲੋਕ ਇਸ ਪਾਸੋਂ ਡਰੇ ਹੋਏ ਨੇ ਕਿ ਰਾਸ਼ਨ ਮਹਿੰਗਾ ਹੋ ਗਿਆ, ਸ਼ਹਿਰ 'ਚ ਰਾਸ਼ਨ ਨਾ ਬੰਦ ਹੋ ਜੇ ਜਾਂ ਮੁੱਕ ਨਾ ਜਾਵੇ। ਦੂਸਰੇ ਪਾਸੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਲਾਰਸ ਰੋਡ ਡੀਮਾਰਟ ਵਿਖੇ ਮੌਜੂਦ ਆ। ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਲੋਕ ਰਾਸ਼ਨ ਖਰੀਦਣ ਆਏ ਹੋਏ ਨੇ। ਇਸ ਜਗ੍ਹਾ ਤੇ ਰਾਤ ਗਿਆਰਾਂ ਵਜੇ ਤੱਕ ਰਾਸ਼ਨ ਨਹੀਂ ਮੁੱਕਦਾ, ਹੁਣ ਹੀ ਰਾਸ਼ਨ ਜਿਹੜਾ ਖਤਮ ਹੋਣ ਜਾ ਰਿਹਾ। ਗੱਲਬਾਤ ਕਰਦੇ ਮਾਤਾ ਜੀ, ਕੀ ਕੀ ਨਾਮ ਹੈ ਜੀ ਤੁਹਾਡਾ?
ਸਵਰਨਜੀਤ।
ਜੀ, ਕਿਵੇਂ ਦੇਖਦੇ ਹੋ ਸ਼ਹਿਰ ਦੇ ਵਿੱਚ ਜੋ ਹਾਲਾਤ ਬਣੇ ਨੇ, ਕਿਉਂਕਿ ਭਾਰਤ ਨੇ ਜਿਵੇਂ ਪਾਕਿਸਤਾਨ ਤੇ ਅਟੈਕ ਕੀਤਾ, ਹੁਣ ਡਰ ਹੈ ਭਾਰਤ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਖਾਸ ਕਰ ਜੇਕਰ ਗੱਲ ਕਰਦੇ ਹਾਂ ਤਾਂ?
ਵੇਖੋ ਜੀ, ਆਪਾਂ ਤੇ ਗੁਰੂ ਰਾਮਦਾਸ ਜੀ ਨੂੰ ਮੰਨਦੇ ਹਾਂ, ਗੁਰੂ ਰਾਮਦਾਸ ਜੀ ਦੀ ਧਰਤੀ ਆ। ਉਹ ਵੀ ਜਿਹੜੇ ਵੀਰ, ਉਹ ਵੀ ਆਪਣੇ ਹੀ ਸੀ, ਤੇ ਜਿਹੜੇ ਆਪਾਂ ਭੈਣ ਭਰਾ ਸਾਰੇ ਇੱਕ ਹੀ ਆ, ਗੁਰੂ ਮਹਾਰਾਜ ਦੇ ਭੇਜੇ ਹੋਏ ਸਭ ਜੀਵ ਇੱਕ ਹੀ ਆ। ਤੇ ਇਸੇ ਕਰਕੇ ਕਿਸੇ ਦਾ ਵੀ ਕੁਛ ਨਾ ਬੁਰਾ ਮਾੜਾ ਨਾ ਸੋਚੋ, ਰੱਬ ਦਾ ਨਾਂ ਲਓ, ਜਿੰਨਾ ਲਿਆ ਜਾਂਦਾ ਉਹਦੇ 'ਚ ਹੀ ਆਪਣਾ ਫਾਇਦਾ ਜੀ।
ਇੱਕ ਡਰ ਹੈ ਕਿ ਸ਼ਹਿਰ 'ਚ ਕਹਿੰਦੇ ਰਾਸ਼ਨ ਵੀ ਮਹਿੰਗਾ ਹੋ ਗਿਆ ਜਾਂ ਰਾਸ਼ਨ ਨਾ ਮੁੱਕ ਜਾਵੇ ਜੀ,
ਚਲੋ ਉਹ ਤੇ ਦੁਨੀਆ ਦੇ ਨਾਲ ਹੀ ਆ ਵੀਰ ਜੀ, ਜੇ ਮਹਿੰਗਾ ਹੋਊ ਤੇ ਮਹਿੰਗਾ ਵੀ ਖਾ ਕੇ ਗੁਜ਼ਾਰਾ ਕਰਨਾ, ਸਸਤਾ ਹੋਊ ਤੇ ਸਸਤਾ ਵੀ ਖਾ ਕੇ ਗੁਜ਼ਾਰਾ ਕਰਨਾ, ਉਹ ਤੇ ਆਪਾਂ ਸਾਰੀ ਸੰਗਤ ਦੇ ਨਾਲ ਹੀ ਆ।
ਪਰ ਫਿਰ ਵੀ ਕੀ ਲੱਗਦਾ ਇਹ ਜੰਗ ਹੋਣੀ ਜਾਇਜ਼ ਸੀਗੀ ਜਾਂ ਬੈਠ ਕੇ ਗੱਲਬਾਤ ਹੋ ਸਕਦੀ ਸੀ?
ਨਹੀਂ, ਇਹ ਤੇ ਬੈਠ ਕੇ ਹੀ ਗੱਲ ਹੋ ਜਾਵੇ, ਹੋਵੇ ਹੀ ਨਾ ਜੰਗ ਤੇ ਹੋਵੇ ਹੀ ਨਾ, ਗੁਰੂ ਮਹਾਰਾਜ ਜੀ ਕਰਨ ਹੀ ਨਾ।
ਕਰਨ ਹੀ ਨਾ, ਇਹ ਹੋਣੀ ਨਹੀਂ। ਗੁਰੂ ਰਾਮਦਾਸ ਜੀ ਦੀ ਧਰਤੀ ਆ, ਉਹ ਵੀ ਵੀਰ ਆਪਣੇ ਆ। ਆਪਾਂ ਤੇ ਕਹਿੰਦੇ ਆ ਕਿ ਬਿਲਕੁਲ ਇਹ ਰੌਲਾ ਰੱਪਾ ਹੋਵੇ ਹੀ ਨਾ, ਪ੍ਰੇਮ ਭਾਵਨਾ ਨਾਲ ਸਾਰੇ, ਸਾਰੀ ਜਨਤਾ ਹੀ ਪ੍ਰੇਮ ਭਾਵਨਾ ਨਾਲ ਰਵੇ। ਆਪਾਂ ਤੇ ਇਸ ਖੁਸ਼ ਆ, ਆਪਾਂ ਤੇ ਇਸ ਰੱਬ ਨੇ ਬਣਾ ਕੇ ਜਿੰਨੇ ਜੀਵ ਭੇਜੇ ਹੋਏ ਆ, ਸਾਰੇ ਆਪਾਂ ਭੈਣ ਭਰਾ ਇੱਕ ਆ।
ਘਰ ਦੀਆਂ ਮਾਵਾਂ ਨੇ ਰਸੋਈਆਂ ਚਲਾਉਣੀਆਂ ਹੁੰਦੀਆਂ, ਉਹਨਾਂ ਕੋਲ ਗੱਲਬਾਤ ਕਰਦੇ ਹਾਂ ਤਾਂ ਪਤਾ ਚੱਲਦਾ ਕਿਸ ਤਰੀਕੇ ਰਸੋਈ ਚੱਲ ਰਹੀ, ਕਿਉਂਕਿ ਰਾਸ਼ਨ ਮਹਿੰਗਾ ਹੋਇਆ। ਸ਼ਹਿਰ ਵਾਸੀਆਂ ਨੂੰ ਜਾਂ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਸਰਕਾਰ ਨੂੰ ਤੇ ਸਰਕਾਰ ਤੇ ਹੁਣ ਮਹਿੰਗਾ ਕਰੀ ਜਾਂਦੀ ਹੈ, ਹੁਣ ਆਪਾਂ ਕਰ ਕੀ ਸਕਦੇ ਆ, ਆਪਣਾ ਜ਼ੋਰ ਸਰਕਾਰ ਤੇ।
ਜੀ। ਸੋ ਇੱਕ ਵਾਰ ਹੋਰ ਗੱਲਬਾਤ ਕਰਦੇ ਹਾਂ, ਕਿਉਂਕਿ ਲੋਕ ਇੱਥੋਂ ਭਰ ਭਰ ਰਾਸ਼ਨ ਲੈ ਕੇ ਜਾ ਰਹੇ ਆ, ਤਾਂ ਜੋ ਗੱਲ ਕਰ ਲਈਏ ਕਿ ਕਿਉਂਕਿ ਹਾਲੇ ਤੱਕ ਜੇਕਰ ਫਲਾਈਟ ਦੀ ਗੱਲ ਕਰਦੇ ਆ, ਅੰਮ੍ਰਿਤਸਰ ਦੇ ਵਿੱਚ ਫਲਾਈਟਾਂ ਬਾਈ ਦੀਆਂ ਬਾਈ ਕੈਂਸਲ ਹੋ ਚੁੱਕੀਆਂ ਨੇ, ਬਹੱਤਰ ਘੰਟਿਆਂ ਦੇ ਲਈ ਆਰਡਰ ਆਇਆ ਹੋਇਆ। ਸੋ ਇਹ ਜਿਸ ਤਰੀਕੇ ਗੱਲਾਂ ਬਾਤਾਂ ਹੁੰਦੀਆਂ ਨੇ, ਉਸ ਤੋਂ ਬਾਅਦ ਸਵਾਲ ਜ਼ਰੂਰ ਖੜੇ ਹੁੰਦੇ ਆ ਕਿ ਸ਼ਹਿਰ ਦੇ ਵਿੱਚ ਕੀ ਕੀ ਫਰਕ ਦੇਖਣ ਨੂੰ ਮਿਲ ਰਿਹਾ। ਗੱਲਬਾਤ ਕਰਦੇ ਆ। ਕੀ ਨਾਮ ਹੈ ਮੈਮ ਤੁਹਾਡਾ?
ਕੁਸਮ ਮੇਰਾ।
ਮੈਮ, ਕਿਵੇਂ ਦੇਖਦੇ ਹੋ ਜਦੋਂ ਦੀ ਭਾਰਤ ਨੇ ਰਾਤ ਪਾਕਿਸਤਾਨ ਤੇ ਹਮਲਾ ਕੀਤਾ, ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਕੀ ਕੀ ਫਰਕ ਦੇਖਣ ਨੂੰ ਮਿਲ ਰਿਹਾ? ਕਹਿੰਦੇ ਰਾਸ਼ਨ ਵੀ ਮਹਿੰਗਾ ਹੋ ਗਿਆ ਹੈ, ਲੋਕਾਂ ਨੂੰ ਡਰ ਵੀ ਹੈ ਕਿਸੇ ਚੀਜ਼ ਦਾ ਕਿ ਭਾਰਤ ਜਵਾਬੀ ਕਾਰਵਾਈ ਨਾ ਦੇ ਦੇ।
ਦੇਖੋ, ਰਾਸ਼ਨ ਤਾਂ ਮਹਿੰਗੇ ਦਾ ਤਾਂ ਪਤਾ ਨਹੀਂ, ਪਰ ਕਾਰਵਾਈ ਤਾਂ ਹੋਣੀ ਚਾਹੀਦੀ, ਇੰਡੀਆ ਵੱਲੋਂ ਤਾਂ ਹੋਣੀ ਚਾਹੀਦੀ ਸੀ ਔਰ ਬਹੁਤ ਅੱਛਾ ਹੋਇਆ ਹੈ। ਬਲਕਿ ਇੰਡੀਆ ਨੂੰ ਹੁਣ ਠੋਕਣਾ ਚਾਹੀਦਾ, ਪਾਕਿਸਤਾਨ ਨੂੰ ਠੋਕ ਦੇਣਾ ਚਾਹੀਦਾ।
ਪਰ ਲੱਗਦਾ ਕਿਤੇ ਨਾ ਕਿਤੇ ਪਾਕਿਸਤਾਨ ਕੋਈ ਜਵਾਬੀ ਕਾਰਵਾਈ ਦੇਗਾ ਜਾਂ ਨਹੀਂ ਦੇਗਾ ਜੀ?
ਮੇਰੇ ਖਿਆਲ ਤਾਂ ਹੁਣ ਡਰ ਕੇ ਬੈਠ ਗਿਆ ਹੋਇਆ, ਬੈਠ ਗਿਆ ਡਰ ਕੇ ਉਹ।
ਕੀ ਲੱਗਦਾ, ਜੰਗ ਹੋਣੀ ਚਾਹੀਦੀ ਸੀ ਜਾਂ ਬੈਠ ਕੇ ਗੱਲਬਾਤ ਹੋ ਜਾਂਦੀ? ਕਿਉਂਕਿ ਆਮ ਨਾਗਰਿਕ ਨੂੰ ਕਾਫੀ ਨੁਕਸਾਨ ਹੋ ਰਿਹਾ, ਸਕੂਲ ਬੰਦ ਹੋ ਚੁੱਕੇ ਆ ਨੇੜੇ ਤੇੜੇ, ਜਿੱਥੇ ਐਜੂਕੇਸ਼ਨ ਨੂੰ ਲਾਸ ਹੈ ਜੀ।
ਹਾਂ, ਬੈਠ ਕੇ ਗੱਲਬਾਤ ਹੋਣੀ ਹੁੰਦੀ ਤੇ ਕਦੋਂ ਦੀ ਹੋ ਚੁੱਕੀ ਹੁੰਦੀ ਸੀ। ਜੁੱਤੀਆਂ ਵਾਲੇ ਕਦੀ ਪਿਆਰ ਨਾਲ ਨਹੀਂ ਸਮਝਦੇ, ਉਹ ਜੁੱਤੀਆਂ ਦੇ ਲਾਇਕ ਹੈਗਾ, ਉਹਨੇ ਸਮਝਣਾ ਹੀ ਇਸ ਤਰ੍ਹਾਂ ਹੈ। ਬਾਕੀ ਮੋਦੀ ਜੋ ਕਰ ਰਿਹਾ ਠੀਕ ਕਰ ਰਿਹਾ।
Thank you ma'am. ਸੋ ਹੋਰ ਗੱਲਬਾਤ ਕਰਦੇ ਹਾਂ, ਕਿਉਂਕਿ ਅੱਜ ਇਸ ਜਗ੍ਹਾ ਦੇ ਉੱਤੇ ਗੱਲ ਕਰ ਲਈ ਜਾਂ ਸ਼ਹਿਰ ਦੀ ਗੱਲ ਕਰ ਲਈ ਤਾਂ ਬਹੁਤ ਫਰਕ ਦੇਖਣ ਨੂੰ ਮਿਲ ਰਿਹਾ ਹੈ। ਸ਼ਹਿਰ 'ਚ ਇੰਨਾ ਕੁ ਫਰਕ ਦੇਖ ਗਿਆ ਕਿ ਚਾਰ ਵਜੇ ਸਾਇਰਨ ਵੱਜੇਗਾ, ਇੱਕ ਘੰਟੇ ਦਾ ਸਮਾਂ ਬਾਕੀ ਹੈ ਤੇ ਉਸ ਤੋਂ ਬਾਅਦ ਸ਼ਹਿਰ ਜਿਹੜਾ ਖਾਲੀ ਹੋਣਾ ਸ਼ੁਰੂ ਹੋ ਜਾਏਗਾ। ਤੇ ਜੇ ਹੋਰ ਗੱਲ ਕਰੀਏ ਤਾਂ ਰਾਤ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ ਬਲੈਕਆਊਟ ਰਹੇਗਾ ਰਹੇਗਾ ਜਿੱਥੇ ਲੋਕਾਂ ਨੂੰ ਆਪਣੇ ਕੈਮਰਿਆਂ ਤੱਕ ਦੀਆਂ ਲਾਈਟਾਂ ਬੰਦ ਕਰਨੀਆਂ ਹੋਣਗੀਆਂ, ਜੋ ਕਿ ਜਿਵੇਂ ਕਹਿ ਲਈਏ ਕਿ ਹਨੇਰੇ ਤੋਂ ਬਾਅਦ ਕੁਝ ਸੀਸੀਟੀਵੀ ਦੇ ਵਿੱਚ ਲਾਈਟਾਂ ਚੱਲ ਜਾਂਦੀਆਂ ਨੇ, ਉਹ ਵੀ ਬੰਦ ਕਰਨੀਆਂ ਹੋਣਗੀਆਂ। ਤੇ ਇਸ ਬਲੈਕਆਊਟ ਨੂੰ ਮਜ਼ਾਕ ਦੇ ਵਿੱਚ ਨਾ ਲਈਏ, ਕਿਉਂਕਿ ਨੋਟੀਫਿਕੇਸ਼ਨ ਆਇਆ ਸਰਕਾਰ ਵੱਲੋਂ, ਸਾਨੂੰ ਹੁਕਮ ਆਇਆ, ਹਦਾਇਤਾਂ ਨੇ, ਉਹ ਫੋਲੋ ਕਰਨੀਆਂ ਬਣਦੀਆਂ ਨੇ। ਸੋ ਇੱਕ ਵਾਰ ਇਹ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਔਰਤਾਂ ਦੀ ਇੱਥੇ ਕਾਫੀ ਭੀੜ ਲੱਗੀ ਹੈ, ਨਾਲ ਅੱਜ ਭਰ ਭਰ ਕੇ ਇੱਥੋਂ ਰਾਸ਼ਨ ਲੈ ਕੇ ਜਾ ਰਹੇ ਆ। ਗੱਲਬਾਤ ਵੀ ਕਰਾਂਗੇ ਕੀ ਕੀ ਫਰਕ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵੱਡੇ ਸਵਾਲ। ਮੈਮ, ਕੀ ਨਾਮ ਹੈ ਜੀ ਤੁਹਾਡਾ? ਰਾਸ਼ਨ ਲੈਣ ਆਏ ਹੋ ਜੀ? ਸੋ ਦੇਖ ਸਕਦੇ ਹੋ ਕੁਝ ਹਲੇ ਬੋਲਣ ਲਈ ਤਿਆਰ ਵੀ ਨਹੀਂ ਨੇ, ਪਰ ਕੀ ਕੀ ਫਰਕ ਆਇਆ ਦੇਖ ਸਕਦੇ ਹੋ ਇਹਨਾਂ ਦੇ ਹੱਥ ਦੇ ਵਿੱਚ। ਅਨਾਉਂਸ ਵੀ ਇਹ ਚੀਜ਼ ਕੀਤੀ ਜਾ ਰਹੀ ਹੈ ਕਿ ਗੱਲ ਕਰ ਲਈਏ ਤਾਂ ਅੱਜ ਸ਼ਹਿਰ 'ਚ ਇੰਨੀ ਕੁ ਭੀੜ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ, ਇੰਨੀ ਕੁ ਭੀੜ ਪਈ ਹੋਈ ਹੈ। ਸੋ ਜਿਸ ਤਰੀਕੇ ਆ ਰਹੀ ਹੈ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
Thank you, thank you.
ਸੋ ਕੁਝ ਲੋਕ ਨਹੀਂ ਬੋਲਣ ਲਈ ਤਿਆਰ, ਬਟ ਜੋ ਬੋਲ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਫਰਕ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਵੇਂ ਜਿਵੇਂ ਸ਼ਹਿਰ ਦੇ ਵਿੱਚ ਇਹ ਮਾਹੌਲ ਬਣਿਆ ਹੋਇਆ ਕਿ ਜੰਗ ਤੋਂ ਬਾਅਦ ਪਾਕਿਸਤਾਨ ਨਾ ਕਿਤੇ ਜਵਾਬੀ ਕਾਰਵਾਈ ਦੇ ਦੇਵੇ, ਤਾਂ ਇੱਕ ਵਾਰ ਸ਼ਹਿਰ ਦੀਆਂ ਤਸਵੀਰਾਂ ਤੁਸੀਂ ਦੇਖੋ, ਕਿਉਂਕਿ ਸ਼ਹਿਰ ਦੇ ਵਿੱਚ ਵੀ ਕਾਫੀ ਭੀੜ ਲੱਗੀ ਹੋਈ ਹੈ। ਰਾਸ਼ਨ ਦੇ ਨਾਲ ਨਾਲ ਹੋਰ ਵੀ ਲੋਕ ਇੱਥੇ ਤੰਗ ਪਰੇਸ਼ਾਨ ਨੇ, ਖਾਸ ਕਰ ਜੋ ਡੇਲੀ ਸ਼ਹਿਰ ਦੇ ਵਿੱਚ ਘੁੰਮਦੇ ਨੇ। ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕੋ- ਅਰਜੁਨ।
ਭਾਜੀ, ਕੀ ਲੱਗਦਾ ਹੈ ਸ਼ਹਿਰ ਦੇ ਵਿੱਚ ਕੀ ਹਾਲਾਤ ਨੇ, ਕੀ ਕੀ ਫਰਕ ਪਿਆ, ਕਿਉਂਕਿ ਭਾਰਤ ਨੇ ਰਾਤ ਪਾਕਿਸਤਾਨ ਤੇ ਹਮਲਾ ਕਰ ਦਿੱਤਾ ਜੀ?
ਬਹੁਤ ਮਾੜੇ ਹਾਲਾਤ ਪਏ ਆ ਸਰ। ਇਸ ਟਾਈਮ ਸਾਰੀ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਡਰ ਦਾ ਮਾਹੌਲ ਹੈਗਾ?
ਡਰ ਦਾ ਮਾਹੌਲ ਹੈ ਜੀ।
ਕੁਝ ਮਾਵਾਂ ਵੀ ਇੱਥੇ, ਭੈਣਾਂ ਵੀ ਸਾਡੀਆਂ। ਕੀ ਨਾਮ ਹੈ ਭੈਣ ਤੁਹਾਡਾ?
ਮੇਰਾ ਨਾਮ ਵਰਦੀਪ ਕੌਰ ਸਿੱਧੂ ਆ।
ਪ੍ਰਦੀਪ ਕੌਰ ਜੀ, ਕਿਵੇਂ ਦੇਖਦੇ ਹੋ ਭਾਰਤ ਨੇ ਜਿਵੇਂ ਪਾਕਿਸਤਾਨ ਤੇ ਰਾਤ ਹਮਲਾ ਕੀਤਾ, ਸ਼ਹਿਰ ਦੇ ਵਿੱਚ ਕੀ ਮਾਹੌਲ ਹੈ? ਡਰ ਦਾ ਮਾਹੌਲ ਹੈ, ਕੁਝ ਤਾਂ ਇਹ ਚਿੰਤਾ ਦੇ ਵਿੱਚ ਹੈ ਕਿ ਰਾਸ਼ਨ ਮਹਿੰਗਾ ਹੋ ਗਿਆ, ਪਤਾ ਨਹੀਂ ਸ਼ਹਿਰ ਕਿੰਨੀ ਦੇਰ ਲਈ ਬੰਦ ਰਹੇਗਾ। ਸੋ ਕਿਸ ਤਰੀਕੇ ਸ਼ਹਿਰ ਦਾ ਮਾਹੌਲ ਬਣਿਆ ਹੋਇਆ ਹੈ?
ਕਾਫੀ ਅ, ਸਾਰੇ ਡਰੇ ਹੋਏ ਨੇ ਤੇ ਸਾਰੇ I think so ਕੱਲ ਦੇ ਪਰਸੋਂ ਦੇ ਹੀ ਲੱਗੇ ਆ, ਲੇਕਿਨ ਅਸੀਂ ਵੀ ਰਿਲੈਕਸ ਸੀਗੇ, ਪਰ ਐਂਡ ਮੂਮੈਂਟ ਤੇ ਫਿਰ ਸਾਨੂੰ ਮੇਰੇ ਮਦਰ ਇਨ ਲਾਅ ਦਾ ਕਾਲ ਆਇਆ। ਹੁਣ ਅਸੀਂ ਫੇਰ ਆਏ ਹਾਂ ਕਿ ਅਸੀਂ ਬਾਏ ਕਰ
ਰਾਸ਼ਨ ਲੈਣ ਆਏ ਹੋ, ਡਰ ਹੈ ਕਿ ਰਾਸ਼ਨ ਨਾ ਖਤਮ ਹੋ ਜਾਏ ਜਾਂ ਸ਼ਹਿਰ ਪਤਾ ਨਹੀਂ ਕਿੰਨੀ ਦੇਰ ਤੱਕ ਬੰਦ ਰਹੇਗਾ।
ਮੇਬੀ ਹੋਏਗਾ।
ਕੀ ਲੱਗਦਾ ਜੰਗ ਹੋਣੀ ਚਾਹੀਦੀ ਸੀ ਜਾਂ ਬੈਠ ਕੇ ਗੱਲਬਾਤ ਹੋ ਜਾਂਦੀ ਸੀ?
ਨਹੀਂ, ਵੈਸੇ ਹੋਣੀ ਤੇ ਨਹੀਂ ਚਾਹੀਦੀ, ਗੱਲਾਂ ਬਾਤਾਂ ਹੋਣੀਆਂ ਚਾਹੀਦੀਆਂ, ਪਰ ਹੁਣ ਹੈ ਹੀ ਜੀ, ਬਸ ਕਰੋ ਲੜਾਈ ਕਰੋ, ਲੜਾਈ ਕਰੋ।
ਡਰ ਹੈ ਕਿ ਪਾਕਿਸਤਾਨ ਜਵਾਬੀ ਕਾਰਵਾਈ ਨਾ ਦੇ ਦੇਵੇ, ਕਿਉਂਕਿ ਅੰਮ੍ਰਿਤਸਰ ਬਾਰਡਰ ਦੇ ਨੇੜੇ ਪੈਂਦਾ ਹੈ ਜੀ।
ਦੇਗਾ ਹੀ, because ਉੱਥੇ ਵੀ ਸ਼ਾਇਦ ਉਹਨਾਂ ਦੇ ਰਿਹਾਇਸ਼ੀ ਇਲਾਕਿਆਂ ਤੇ ਹੋਇਆ। ਹਾਂ, ਹੂੰ ਇਸ ਕਰਕੇ।
ਮਸਜਿਦ ਨੂੰ ਵੀ ਅੱਗ ਲੱਗੀ ਆ ਉੱਥੇ ਜੀ। ਸੋ ਇਹ ਡਰ ਦਾ ਮਾਹੌਲ ਜਿਵੇਂ ਲੋਕ ਦੱਸ ਰਹੇ ਆ ਜ਼ਰੂਰ ਬਣਿਆ ਹੋਇਆ, ਪਰ ਆਖਰਕਾਰ ਕੀ ਲੋਕ ਆਪਣੇ ਆਪ ਨੂੰ ਇਸ ਤਰੀਕੇ ਨਾਲ ਸੁਰੱਖਿਅਤ ਮਹਿਸੂਸ ਕਰਨਗੇ? ਕਿਉਂਕਿ ਜਵਾਬੀ ਕਾਰਵਾਈ ਜਦ ਮਸਾਇਲ ਮਸਾਇਲ ਕੋਈ ਜੇਕਰ ਗੱਲ ਕਰਦੇ ਆ ਬਾਰਡਰ ਟੱਪਦੀ ਆ ਤਾਂ ਜੰਗ ਦਾ ਐਲਾਨ ਹੁੰਦਾ। ਸੋ ਇੱਕ ਵਾਰ ਇਹ ਤਸਵੀਰ ਤੁਸੀਂ ਦੇਖੋ ਕਿ ਕੀ ਹਾਲ ਬਣੇ ਹੋਏ ਨੇ, ਕੀ ਕੀ ਫਰਕ ਹੈ। ਇਹ ਸ਼ਹਿਰ ਦੀਆਂ ਤਸਵੀਰਾਂ ਹੈ ਜਿੱਥੇ ਸਾਨੂੰ ਫਰਕ ਦੇਖਣ ਨੂੰ ਮਿਲ ਰਿਹਾ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਸ਼ੇਖਰ ਕੁਮਾਰ ਭਾਜੀ।
ਵੀਰ ਜੀ, ਕਿਵੇਂ ਦੇਖਦੇ ਹੋ ਰਾਤ ਜਿਵੇਂ ਜੰਗ ਲੱਗੀ ਹੈ, ਭਾਰਤ ਪਾਕਿਸਤਾਨ ਤੇ ਹਮਲਾ ਹੋਇਆ, ਹੁਣ ਪਾਕਿਸਤਾਨ ਜਵਾਬੀ ਕਾਰਵਾਈ ਦੇ ਦੇ ਜਾਂ ਇਸ ਤਰੀਕੇ ਦਾ ਡਰ, ਜਾਂ ਸ਼ਹਿਰ ਦੇ ਵਿੱਚ ਕੀ ਮਾਹੌਲ ਬਣਿਆ ਹੋਇਆ ਜੀ?
ਭਾਜੀ, ਪਾਕਿਸਤਾਨ ਦਾ ਜਵਾਬ ਦੇ ਹੀ ਸਕਦਾ ਜੀ। ਤੁਹਾਨੂੰ ਪਤਾ ਉਹ ਜਦ ਪਹਿਲਾਂ ਸਾਰੇ ਲੋਕੀ ਸ਼ਾਂਤ ਸੀ ਤਾਂ ਵੀ ਉਹ ਜਵਾਬ ਦਿੰਦਾ ਸੀ ਅੱਤਵਾਦੀ ਥਰੂ। ਹੁਣ ਤਾਂ ਵੈਸੇ ਵੀ ਜੰਗ ਹੀ ਲੱਗਤੀ ਉਹਨਾਂ ਹਿੰਦੁਸਤਾਨ ਨਾਲ। ਪਰ ਜੋ ਵੀ ਆ, ਭਾਰਤ ਨੇ ਵਧੀਆ ਕਰਾਰਾ ਜਵਾਬ ਦਿੱਤਾ ਰਾਤ ਦਾ। ਇਹਦੇ ਬਾਅਦ
ਤੁਸੀਂ ਵੀ ਰਾਸ਼ਨ ਲੈਣ ਆਏ ਹੋ, ਕਿੰਨੀ ਦੇਰ ਦਾ ਰਾਸ਼ਨ ਲੈਣ ਆਏ ਜੀ?
ਭਾਜੀ ਮੈਂ ਕੋਈ ਨਹੀਂ, ਮੈਂ ਸਿਰਫ ਪੰਦਰਾਂ ਕੁ ਦਿਨ ਦਾ ਆਪਣਾ ਲਿਆ, ਆਪਾਂ ਜ਼ਿਆਦਾ ਨਹੀਂ, ਬੱਚਿਆਂ ਦਾ ਹੀ ਆ ਜ਼ਿਆਦਾ ਖਾਣ ਪੀਣ ਦਾ।
ਕਹਿੰਦੇ ਆ ਰਾਸ਼ਨ ਮਹਿੰਗਾ ਹੋ ਗਿਆ ਜੀ,
ਨਹੀਂ, ਉਹੀ ਰੇਟ ਹੈ ਭਾਜੀ, ਆਪਾਂ ਨੂੰ ਕੋਈ ਨਹੀਂ ਹੈਗਾ।
ਲੋਕ ਕਾਫੀ ਆਏ ਅੱਜ ਰਾਸ਼ਨ ਲੈਣ,
ਰਾਸ਼ਨ ਵਾਸਤੇ ਲੋਕਾਂ ਦੇ ਮਾਹੌਲ 'ਚ ਡਰ ਬਣਿਆ ਹੋਇਆ ਜੇ, ਹੋਰ ਕੋਈ ਗੱਲ ਨਹੀਂ ਜੇ ਜ਼ਿਆਦਾ।
ਤੁਹਾਨੂੰ ਡਰ ਹੈ ਕਿਸੇ ਪ੍ਰਕਾਰ ਦਾ ਕਿ ਜਵਾਬੀ ਕਾਰਵਾਈ ਆ ਜਾਏ?
ਨਹੀਂ ਨਹੀਂ, ਸਾਨੂੰ ਕੋਈ ਡਰ ਨਹੀਂ ਜੀ।
ਸੋ ਅੱਜ ਬਲੈਕ ਆਊਟ ਵੀ ਰਹੇਗਾ ਰਾਤੀ ਸਾਢੇ ਦਸ ਤੋਂ ਗਿਆਰਾਂ ਵਜੇ ਤੱਕ।
ਭਾਜੀ, ਉਹ ਸਗੋਂ ਵਧੀਆ ਗੱਲ ਹੈ ਬਲੈਕ ਆਊਟ।
ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕਾਰਨ ਕੋਈ ਅਪੀਲ ਨਹੀਂ ਜੀ, ਇਹੋ ਹੀ ਹੈ ਬਸ ਆਪਣਾ ਜੋ ਵੀ ਆ ਜਨਤਾ ਦੀ ਸੁਰੱਖਿਆ ਲੜਾਈ ਦੇ ਵਿੱਚ ਕੁਛ ਬਸ ਹੋਰ।
ਕਾਫੀ ਸਕੂਲ ਵੀ ਬੰਦ ਕਰ ਦਿੱਤੇ ਗਏ, ਲੱਗਦਾ ਐਜੂਕੇਸ਼ਨ ਤੇ ਵੀ ਫਰਕ ਪਏਗਾ ਕਿਉਂਕਿ ਫਾਈਨਲ ਪੇਪਰ ਸੀਗੇ ਬੱਚਿਆਂ ਦੇ।
ਉਹ ਤਾਂ ਭਾਜੀ ਪਏਗਾ ਫਰਕ। ਦੇਖੋ, ਉਹ ਤਾਂ ਬੱਚਿਆਂ ਨੂੰ ਐਜੂਕੇਸ਼ਨ ਤੇ ਤਾਂ ਪੈਣਾ ਹੀ ਪੈਣਾ ਫਰਕ। ਤੁਸੀਂ ਬੱਚੇ ਇੱਕ ਹਫ਼ਤਾ ਵੈਸੇ ਹੀ ਮੰਨ ਲਓ ਆਪਾਂ ਜੂਨ ਮਹੀਨੇ ਛੁੱਟੀ ਕਰਦੇ ਤਾਂ ਬੱਚੇ ਨੂੰ ਵੈਸੇ ਥੋੜ੍ਹੇ ਹੋ ਜਾਂਦੇ ਕਮਜ਼ੋਰ, ਇਹਦਾ ਫਿਰ ਵੀ ਫਰਕ ਪੈਣਾ ਹੀ ਪੈਣਾ ਵਾ।
ਸੋ ਇਹ ਦੇਖ ਸਕਦੇ ਹੋ ਅੱਜ ਤਗੜੇ ਤੋਂ ਤਗੜੇ ਘਰ ਵਾਲੇ ਵੀ ਕਿਤੇ ਨਾ ਕਿਤੇ ਡਰ ਲੈ ਕੇ ਪਹੁੰਚੇ ਹੋਏ ਆ। ਮਾਤਾ ਜੀ ਹੁਣਾਂ ਨਾਲ ਗੱਲਬਾਤ ਕਰਦੇ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ? ਸਰ, ਕੀ ਨਾਮ ਹੈ ਜੀ ਤੁਹਾਡਾ?
ਰਾਜਵੀਰ ਸਿੰਘ ਹੈ ਜੀ।
ਰਾਜਵੀਰ ਜੀ, ਕਿਵੇਂ ਦੇਖ ਰਹੇ ਹੋ ਇਹ
ਕੁਛ ਨਹੀਂ ਹੈ, ਸਭ ਡਰਾਮੇਬਾਜ਼ੀ, ਕੁਛ ਨਹੀਂ ਹੈ, ਸਭ ਠੀਕ ਹੈ, ਸਭ ਠੀਕ ਹੈ, ਵਧੀਆ, ਸਭ ਬਹੁਤ ਵਧੀਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। ਇਹ ਤਾਂ ਅਸੀਂ ਜਨਰਲੀ ਆਉਂਦੇ ਹਾਂ, ਸਭ ਸੌਦਾ ਲੈਣ ਆਏ, ਇੱਦਾਂ ਦੀ ਕੋਈ ਗੱਲ ਨਹੀਂ।
ਕੋਈ ਮਾਹੌਲ ਡਰ ਵਾਲਾ ਤਾਂ ਨਹੀਂ ਹੈ ਜੀ ਸ਼ਹਿਰ ਦੇ ਵਿੱਚ?
ਨਹੀਂ ਨਹੀਂ, ਕੋਈ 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 ਕੁਛ ਨਹੀਂ, ਕੁਛ ਨਹੀਂ, ਕੋਈ ਸ਼ਾਇਦ ਸ਼ਾਇਦ
ਰਾਸ਼ਨ ਕਹਿੰਦੇ ਆ ਜੀ ਕਾਫੀ ਲੋਕ ਖਰੀਦਣਾ ਹੈ ਕਿ ਸ਼ਹਿਰ ਬੰਦ ਰਹਿ ਸਕਦਾ ਹੈ ਜਾਂ
ਉਹਨੇ ਲੋਕਾਂ ਦੇ ਮਨ ਵਹਿਮ ਪਾਤਾ ਨਾ ਗੌਰਮੈਂਟ ਨੇ, ਜਿਹੜੇ ਸਕੂਲ ਸਕੂਲ ਬੰਦ ਹੋ ਗਏ, ਲੋਕਾਂ ਦੇ ਡਰ ਹੋ ਗਿਆ ਮਨ ਦੇ ਵਿੱਚ, ਪਤਾ ਨਹੀਂ ਕੀ ਹੋ ਜਾਣਾ ਆ। ਇਹ ਤਾਂ ਹੁਣ ਕੋਈ ਹੁੰਦਾ ਕੁਛ ਨਹੀਂ, ਹੁਣ ਆਹ ਪਿਸਤੌਲਾਂ ਵਾਲੀ ਲੜਾਈ ਨਹੀਂ ਰਹਿ ਗਈ, ਹੁਣ ਬੰਬਾਂ ਵਾਲੀ, ਪਰਮਾਣੂ ਬੰਬ ਦੀ ਲੜਾਈ ਆ। ਇਹ ਤਾਂ ਕੁਛ ਨਹੀਂ ਚੱਲਣ ਵਾਲੀ ਗੱਲ ਹੈ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਕੀ ਲੱਗਦਾ ਜੀ ਜੰਗ ਨਾਲ ਮਸਲਾ ਹੱਲ ਹੋ ਸਕਦਾ ਜਾਂ ਟੇਬਲ ਟੋਕ?
ਨਹੀਂ ਨਹੀਂ, ਉੱਦਾਂ ਹੋਣਾ ਚਾਹੀਦਾ, ਟੇਬਲ ਤੇ ਹੋਣਾ ਚਾਹੀਦਾ, ਜੰਗ ਨਹੀਂ ਹੋਣੀ ਚਾਹੀਦੀ। ਜੰਗ ਬਹੁਤ ਨੁਕਸਾਨ ਆ, ਜੰਗ ਦਾ ਆਮ ਨਾਗਰਿਕ ਬਹੁਤ ਸਭ ਨੂੰ ਨੁਕਸਾਨ ਹੈ, ਕਿਸੇ ਨੂੰ ਵੀ ਜੰਗ ਦਾ ਨੁਕਸਾਨ ਹੀ ਨੁਕਸਾਨ ਹੈ, ਕੋਈ ਫਾਇਦਾ ਨਹੀਂ ਹੈ।
ਆਮ ਨਾਗਰਿਕ ਨੂੰ ਨੁਕਸਾਨ ਹੈ।
ਹਾਂ, ਜੰਗ ਦਾ ਕੋਈ ਨੁਕਸਾਨ ਨਹੀਂ।
ਕੀ ਲੱਗਦਾ ਕਿ ਜੇਕਰ ਇਸ ਤਰੀਕੇ ਮਾਹੌਲ ਰਹੇਗਾ, ਆਮ ਨਾਗਰਿਕ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਮਹਿਸੂਸ ਕਰ ਪਾਏਗਾ?
ਨਹੀਂ, ਆਮ ਨਹੀਂ ਹੋ ਸਕਦਾ, ਜੇ ਹੁਣ ਬ- ਬੰਬ ਚੱਲਣਗੇ ਤਾਂ ਆਮ ਕਿੱਥੋਂ ਨਾਗਰਿਕ ਸੁਰੱਖਿਅਤ ਹੋ ਸਕਦਾ ਨਾ, ਹੈ ਨਹੀਂ। ਇਹ ਲੜਾਈ ਜਿਹੜੀ ਟੇ- ਟੇਬਲ ਟਾਕ ਹੋਣਾ ਚਾਹੀਦਾ ਆ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਜੰਗ ਨਹੀਂ ਹੋਣਾ ਚਾਹੀਦਾ।
ਤੁਸੀਂ ਪਿਛਲੀਆਂ ਜੰਗਾਂ ਵੀ ਦੇਖੀਆਂ ਹੋਣਗੀਆਂ, ਤੁਸੀਂ ਉਮਰ ਹੰਡਾਈ ਹੈ, ਕੀ ਲੱਗਦਾ ਜੰਗ ਵੇਲੇ ਮਾਹੌਲ? ਕਹਿੰਦੇ ਉੱਨੀ ਸੌ ਇਕਹੱਤਰ ਦੇ ਵਿੱਚ ਆਖਰੀ ਸਾਇਰਨ ਵੱਜੇ ਸੀਗੇ ਜੋ ਹੁਣ ਸ਼ਹਿਰਾਂ ਦੇ ਵਿੱਚ ਵੱਜਣੇ ਸ਼ੁਰੂ ਹੋਏ।
ਨਹੀਂ, ਕੁਛ ਨਹੀਂ ਹੋਣਾ ਜੀ, ਹੁਣ ਉਹ ਗੱਲਾਂ ਨਹੀਂ ਹੈ, ਬਹੁਤ ਬਦਲ ਗਿਆ ਦੁਨੀਆ, ਬਹੁਤ ਬਦਲ ਗਈ ਹੈ, ਇੰਨਾ ਨਹੀਂ ਹੁੰਦਾ ਹੈ। ਇਹ ਥੋੜ੍ਹਾ ਬਹੁਤ ਉਹਨਾਂ ਨੇ ਗਲਤੀ ਕੀਤੀ ਹੈ ਤਾਂ ਉਹਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਉਹਨਾਂ ਦੀ ਗਲਤੀ ਵੀ ਹੈ, ਪਾਕਿਸਤਾਨ ਦੀ ਗਲਤੀ ਹੈ ਇਹ, ਇਸ ਕਰਕੇ ਗੌਰਮੈਂਟ ਨੂੰ ਐਕਸ਼ਨ ਲੈਣਾ ਪਿਆ ਹੈ। ਤਾਂ ਇਹ ਇੱਦਾਂ ਦੀ ਕੋਈ ਗੱਲ ਨਹੀਂ, ਸ਼ਾਂਤੀ।
ਕੋਈ ਡਰ ਦਾ ਮਾਹੌਲ ਹੈ ਕਿ ਪਾਕਿਸਤਾਨ ਜਵਾਬੀ ਕਾਰਵਾਈ ਨਾ ਦੇ ਦੇਵੇ?
ਨਹੀਂ ਨਹੀਂ, ਕੁਛ ਨਹੀਂ ਕਰਦਾ ਪਾਕਿਸਤਾਨ ਨੇ, ਕਿਸੇ ਨੇ ਕੁਛ ਨਹੀਂ ਕਰਨਾ, ਸਭ ਠੀਕ ਹੈ, ਸਭ ਬੜਾ ਵਧੀਆ, ਠੀਕ।
ਧੰਨਵਾਦ ਜੀ। ਸੋ ਇੱਕ ਵਾਰ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਆਖਰਕਾਰ ਜੋ ਸ਼ਹਿਰ ਦਾ ਮਾਹੌਲ ਬਣਿਆ ਹੋਇਆ ਹੈ ਉਸ ਦੇ ਵਿੱਚ ਲੋਕ ਕਿੰਨਾ ਕੁ ਸੁਰੱਖਿਅਤ ਮਹਿਸੂਸ ਕਰਦੇ ਨੇ, ਕਿ ਕਿਸ ਤਰੀਕੇ ਮਾਹੌਲ ਬਣਿਆ ਹੋਇਆ ਹੈ ਆਖਰਕਾਰ ਜੰਗ ਦਾ, ਉਸ ਤੋਂ ਬਾਅਦ ਫਰਕ ਦੇਖਣ ਨੂੰ ਮਿਲ ਰਿਹਾ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਕੌਰ।
ਮਾਤਾ ਜੀ, ਰਾਤ ਪਾਕਿਸਤਾਨ ਤੇ ਉੱਤੇ ਹਮਲਾ ਕੀਤਾ ਭਾਰਤ ਨੇ, ਸੋ ਮਾਹੌਲ ਕਿਵੇਂ ਦਾ ਹੈਗਾ ਜੀ? ਕਿਉਂਕਿ ਘਰ ਦੀ ਘਰ ਦੀ ਰਸੋਈ ਤੁਸੀਂ ਚਲਾਉਣੀ ਹੁੰਦੀ ਹੈ, ਤੁਸੀਂ ਰਾਸ਼ਨ ਲੈਣ ਪਹੁੰਚੇ ਹੋ, ਮਨ ਦੇ ਵਿੱਚ ਡਰ ਵੀ ਹੈ ਰਾਸ਼ਨ ਮਹਿੰਗਾ ਹੋ ਰਿਹਾ ਜਾਂ ਕਿੰਨੇ ਦੇਰ ਸ਼ਹਿਰ ਬੰਦ ਰਹੇਗਾ, ਕੀ ਮਨ ਦੇ ਵਿੱਚ ਸਵਾਲ ਨੇ?
ਡਰ ਤਾਂ ਹੈਗਾ ਹੀ ਵੀਰ ਜੀ, ਡਰ ਤੇ ਬਹੁਤ ਆ ਵੀ ਪਤਾ ਨਹੀਂ ਕੀ ਹੋਏਗਾ। ਅਸੀਂ ਤਾਂ ਪਹਿਲੀ ਵਾਰੀ ਵੇਖਣਾ ਇਹ ਸਾਰਾ ਕੁਝ। ਹਾਂਜੀ, ਅਸੀਂ ਤਾਂ ਕੁਛ ਨਹੀਂ ਪਤਾ ਪਹਿਲੇ ਬਾਰੇ, ਅਸੀਂ ਤਾਂ ਸਾਰਾ ਕੁਝ ਪਹਿਲੀ ਵਾਰੀ ਵੇਖਣਾ ਤੇ ਵੇਖੋ ਲੈ ਕੇ ਚੱਲੇ, ਕੁਛ ਮਿਲਿਆ ਅੰਦਰ ਕੁਛ ਨਹੀਂ ਹੈਗਾ, ਥੋੜਾ ਬਹੁਤਾ ਸਮਾਨ ਮਿਲਿਆ, ਖਤਮ ਹੋ ਚੁੱਕਿਆ ਅੰਦਰੋਂ ਰਾਸ਼ਨ।
ਅੰਦਰ ਰਾਸ਼ਨ ਖਤਮ ਹੋ ਚੁੱਕਿਆ ਜੀ,
ਅੰਦਰ ਨਾ ਕੋਈ ਦਾਲ, ਨਾ ਕੋਈ ਦਾਲ ਨਹੀਂ ਮਿਲੀ,
ਕੋਈ ਦਾਲ ਹੀ ਨਹੀਂ ਮਿਲੀ, ਲੋਕੀ ਲੈ ਚੁੱਕੇ ਆ।
ਲੈ ਚੁੱਕੇ ਆ।
ਖੰਡ, ਦਾਲਾਂ, ਕੋਈ ਚੀਜ਼ ਨਹੀਂ ਮਿਲੀ ਅੰਦਰੋਂ। ਆਹ ਥੋੜਾ ਥੋੜਾ ਸਮਾਨ ਅੰਦਰੋਂ ਮਿਲਿਆ ਜਿਹੜਾ ਲੈ ਕੇ ਆਈ ਅਸੀਂ, ਹੋਰ ਕੁਛ ਨਹੀਂ ਮਿਲਿਆ ਅੰਦਰੋਂ।
ਕੀ ਲੱਗਦਾ ਹੈ, ਡਰ ਹੈ ਪਾਕਿਸਤਾਨ ਜਵਾਬੀ ਕਾਰਵਾਈ ਨਾ ਕਰੇ ਜੀ?
ਜ਼ਰੂਰ ਡਰ ਆ, ਇਸ ਗੱਲ ਦਾ ਡਰ ਤਾਂ ਹੈਗਾ ਸੀ। ਤੁਹਾਨੂੰ ਦੱਸਣਾ, ਅਸੀਂ ਪਹਿਲੀ ਵਾਰ ਵੇਖਣਾ ਇਹ ਸਾਰਾ ਕੁਝ, ਸਾਨੂੰ ਕੁਛ ਨਹੀਂ ਪਤਾ ਇਹਦੇ ਬਾਰੇ। ਸਾਨੂੰ ਤਾਂ ਬਹੁਤ ਸਾਡੇ ਬੱਚੇ ਰਾਤ ਨੂੰ ਸੌਂਦੇ ਨਹੀਂ ਵੀ ਸਹਿਮ ਦਾ ਡਰ ਆ, ਪਤਾ ਨਹੀਂ ਵੀ ਕੀ ਬਣਨਾ ਇਹਦੇ ਵਿੱਚ, ਕੀ ਹੋਣਾ।
ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਸ਼ਾਂਤੀ ਨਾਲ ਰਹਿਣ ਸਾਰੇ, ਸ਼ਾਂਤੀ ਬਣਾ ਕੇ ਰੱਖਣ ਸਾਰੇ, ਬਹਿ ਕੇ ਜਿਹੜੀ ਗੱਲ ਸਮਝੌਤਾ ਹੋ ਜਾਣਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਸਾਰੇ ਮਿਲ ਜੁਲ ਕੇ ਆਪੇ ਬਹਿ ਕੇ ਮੀਟਿੰਗਾਂ ਕਰਨ ਆਪਣੇ, ਸਾਰਾ ਕੁਝ ਬਹਿ ਕੇ ਸਾਰਾ ਕੁਝ ਸੁਲਝਾ ਲੈਣ, ਸਾਰਾ ਕੁਝ ਬਹਿ ਕੇ ਸਾਰਾ ਕੁਝ ਸੋਲਟ ਹੋ ਜਾਏ।
ਸੋ ਇਹ ਅੰਮ੍ਰਿਤਸਰ ਦੀਆਂ ਤਸਵੀਰਾਂ, ਜਿੱਥੇ ਅੱਜ ਇੱਕ ਘੰਟੇ ਬਾਅਦ ਸਾਇਰਨ ਵੱਜੇਗਾ, ਸ਼ਹਿਰ ਖਾਲੀ ਹੋਣਾ ਸ਼ੁਰੂ ਹੋ ਜਾਏਗਾ। ਰਾਤ ਸਾਢੇ ਦਸ ਬਲੈਕਆਊਟ ਰਹੇਗਾ ਗਿਆਰਾਂ ਵਜੇ ਤੱਕ ਤੇ ਬਲੈਕਆਊਟ ਦੇ ਵਿੱਚ ਹਰ ਸ਼ਹਿਰ ਦਾ ਅਲੱਗ-ਅਲੱਗ ਸਮਾਂ ਮਿੱਥਿਆ ਗਿਆ। ਕਰੀਬ ਪੰਦਰਾਂ ਤੋਂ ਸਤਾਰਾਂ ਜ਼ਿਲ੍ਹੇ ਪੰਜਾਬ ਦੇ ਨੇ ਜਿਨ੍ਹਾਂ ਦੇ ਵਿੱਚ ਬਲੈਕਆਊਟ ਹੋਣ ਜਾ ਰਿਹਾ। ਸੋ ਰਾਤ ਹਨੇਰੇ ਦੇ ਵਿੱਚ ਜੇਕਰ ਤੁਹਾਡੇ ਸੀਸੀਟੀਵੀ ਦੀ ਲਾਈਟ ਚੱਲਦੀ ਹੈ ਤਾਂ ਉਹ ਵੀ ਬੰਦ ਰਹਿਣੀ ਚਾਹੀਦੀ ਹੈ। ਹਰ ਤਰ੍ਹਾਂ ਦੀ ਘਰ ਦੇ ਵਿੱਚ ਲਾਈਟ ਘਰ ਤੇ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਬਲੈਕਆਊਟ ਦਾ ਹਦਾਇਤਾਂ ਨੇ ਜੋ ਉਹ ਸਾਨੂੰ ਫੋਲੋ ਕਰਨੀਆਂ ਚਾਹੀਦੀਆਂ ਨੇ। ਤੇ ਹੁਣ ਸ਼ਹਿਰ 'ਚ ਇਹ ਮਾਹੌਲ ਹੈ ਕਿ ਰਾਸ਼ਨ ਮਹਿੰਗਾ ਹੋਣ ਜਾ ਰਿਹਾ ਹੈ, ਰਾਸ਼ਨ ਮੁੱਕ ਗਿਆ। ਇਸ ਸਥਾਨ ਤੇ, ਇਸ ਜਗ੍ਹਾ ਤੇ ਰਾਤ ਗਿਆਰਾਂ ਵਜੇ ਤੱਕ ਦਾ ਰਾਸ਼ਨ ਮਿਲਦਾ, ਪਰ ਜੇਕਰ ਗੱਲ ਕਰਦੇ ਹਾਂ ਤਾਂ ਅੱਜ ਕਰੀਬ ਤਿੰਨ ਵਜੇ ਦਾ ਸਮਾਂ ਹੋ ਰਿਹਾ ਤੇ ਰਾਸ਼ਨ ਖਤਮ ਹੋ ਚੁੱਕਿਆ, ਨਾ ਦਾਲਾਂ ਨੇ ਅੰਦਰ ਨਾ ਖੰਡ ਹੈ, ਜਿਸ ਤਰੀਕੇ ਪਰਿਵਾਰ ਦੱਸ ਰਿਹਾ। ਤੇ ਸ਼ਹਿਰ ਦੇ ਵਿੱਚ ਇਹ ਵੀ ਡਰ ਹੈਗਾ ਕਿ ਕਿਤੇ ਨਾ ਕਿਤੇ ਲੋਕ ਅੱਜ ਜ਼ਿਆਦਾ ਇੱਥੇ ਆਏ ਨੇ ਤੇ ਇਹ ਵੀ ਡਰ ਹੈ ਕਿ ਪਾਕਿਸਤਾਨ ਕਿਤੇ ਜਵਾਬੀ ਕਾਰਵਾਈ ਨਾ ਦੇ ਦੇਵੇ ਤੇ ਆਮ ਨਾਗਰਿਕ ਸੁਰੱਖਿਅਤ ਫੀਲ ਕਰ ਸਕੇ, ਉਸ ਲਈ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਤੇ ਟੇਬਲ ਟਾਕ ਕਰਨੀ ਚਾਹੀਦੀ ਹੈ। ਲੋਕਾਂ ਦੇ ਸੁਝਾਅ ਨੇ। ਫਿਲਹਾਲ ਮੈਨੂੰ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।